ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸੀਐਮ ਭਗਵੰਤ ਸਿੰਘ ਮਾਨ ਜਿੰਦਾਬਾਦ।
ਐਮਐਲਏ ਅਟਾਰੀ ਜਿੰਦਾਬਾਦ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਰੇ ਹਲਕੇ ਚੋਣ ਪ੍ਰਚਾਰ ਕਰਨ ਦੌਰਾਨ ਇਹ ਸਾਨੂੰ ਪਹਿਲਾਂ ਹੀ ਪ੍ਰਮਾਣ ਮਿਲ ਚੁੱਕਿਆ ਹੈ ਕਿ ਅਸੀਂ ਹੁਣ ਨਹੀਂ, 2027 ਦੀਆਂ ਇਲੈਕਸ਼ਨਾਂ ਵੀ ਜਿੱਤ ਚੁੱਕੇ ਹਾਂ, ਕਿਉਂਕਿ ਲੋਕਾਂ ਨੇ ਆਪਣਾ ਭਰਪੂਰ ਸਮਰਥਨ ਦਿੱਤਾ ਹੈ ਤੇ ਉਹ ਸਰਕਾਰ ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਚਲਾਈ ਜਾ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਤੇ ਉਹਨਾਂ ਦੀ ਨੇਕ ਨੀਅਤ ਨੂੰ ਜਾਣਦੇ ਨੇ। ਉਹਨਾਂ ਨੇ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਨੂੰ, ਐਮਐਲਏ ਸਾਹਿਬ, ਮੈਂ ਉਹਨਾਂ ਦਾ ਸਪੁੱਤਰ ਹਾਂ, ਉਹਨਾਂ ਨੂੰ ਹਲਕੇ 'ਚ ਦਿਨ ਰਾਤ ਕੰਮ ਕਰਦੇ ਦੇਖਿਆ ਜੀ ਔਰ ਉਹ ਲੋਕ ਖੁਸ਼ ਨੇ। ਔਰ ਅਗਰ ਮੈਂ ਸਰਕਾਰ ਦੇ ਕੀਤੇ ਚੰਗੇ ਕੰਮਾਂ ਦੀ ਲਿਸਟ ਗਿਣਾਵਾਂ ਤੇ ਹੁਣ ਤੱਕ ਸ਼ਾਮ ਪੈ ਜਾਏਗੀ ਜੀ, ਉਹਦਾ ਕੋਈ ਫਾਇਦਾ ਨਹੀਂ। ਅਸੀਂ ਇਹ ਕੰਮ ਕਰਦੇ ਰਹਾਂਗੇ। ਜਿਵੇਂ ਅੱਜ ਹੀ ਮੈਂ ਚਾਟੀਵਿੰਡ ਪਿੰਡ 'ਚ ਬੈਠੇ ਅਨਾਉਂਸ ਕੀਤਾ ਕਿ ਇਸ ਮਹੀਨੇ 'ਚ ਇਹਨਾਂ ਦੀਆਂ ਤਿੰਨ ਸੜਕਾਂ ਵੱਡੀਆਂ, ਜਿਹੜੀਆਂ ਲਿੰਕ ਰੋਡ ਵੀ ਹੈ ਤੇ ਤਰਨਤਾਰਨ ਰੋਡ ਤੋਂ ਚਾਟੀਵਿੰਡ ਪਿੰਡ ਨੂੰ ਆਉਂਦੀਆਂ ਨੇ, ਉਹਨਾਂ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਬਹੁਤ ਹੀ ਜਲਦ ਇੱਥੇ ਪਲੇ ਗਰਾਊਂਡ ਜਿਹੜਾ ਹੈ, ਵੱਡੀ ਗਰਾਊਂਡ, ਉਹ ਸਟੇਡੀਅਮ ਦੇ ਰੂਪ 'ਚ ਤਿਆਰ ਹੋਏਗੀ। ਅਸੀਂ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜੋ ਕੰਮ ਕਰ ਰਹੇ ਹਾਂ, ਉਹਦੇ 'ਚ ਸਾਡਾ ਮੁੱਖ ਤੌਰ ਤੇ ਜਿਹੜਾ ਧਿਆਨ ਹੈ, ਸਭ ਤੋਂ ਪਹਿਲਾਂ ਸਿੱਖਿਆ, ਜਿਹਦੀ ਰੌਸ਼ਨੀ ਨਾਲ ਇਹ ਅੰਧਕਾਰ ਜਾਏਗਾ, ਦੂਸਰਾ ਖੇਡਾਂ ਤੇ ਤੀਜਾ ਸਿਹਤ। ਇਹ ਸਭ ਆਪਾਂ ਵਚਨ ਪੂਰੇ ਕੀਤੇ ਨੇ ਤੇ ਇਸੇ ਦੇ ਕਰਕੇ ਹੀ ਸਾਨੂੰ ਵੋਟਾਂ ਪੈਣਗੀਆਂ। ਬਹੁਤ ਸੋਹਣੇ ਕੰਮ ਕਰ ਰਹੇ ਆ ਸਰਪੰਚ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਨਾ ਦਿਨ ਵੇਖ ਰਹੇ ਆ, ਨਾ ਰਾਤ ਦੇਖ ਰਹੇ ਆ। ਬਹੁਤ ਬਹੁਤ ਧੰਨਵਾਦ ਲੋਕਾਂ ਦਾ, ਜਿਨ੍ਹਾਂ ਦਾ ਬਹੁਤ ਬਹੁਤ ਪਿਆਰ ਮਿਲਿਆ ਸਾਨੂੰ। ਇਸੇ ਤਰ੍ਹਾਂ ਹੀ ਇਹਨਾਂ ਨੇ 14 ਤਰੀਕ ਨੂੰ ਝਾੜੂ ਤੇ ਆਪਣਾ ਮੋਹਰ ਲਾ ਕੇ ਸਾਨੂੰ ਤੇ ਆਪਣੇ ਆਪ ਨੂੰ ਜੇਤੂ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਲੇ ਗਰਾਊਂਡ ਦੀ ਗੱਲ ਕੀਤੀ ਹੈ ਖਿਡਾਰੀਆਂ ਵਾਸਤੇ, ਕੀ ਲੱਗਦਾ ਜੇ ਇਸ ਤਰ੍ਹਾਂ ਵੱਖੋ ਵੱਖਰੇ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਪਲੇ ਗਰਾਊਂਡਾਂ ਮਿਲਦੀਆਂ ਨੇ ਤਾਂ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਨੌਜਵਾਨ ਨਸ਼ਿਆਂ ਤੋਂ ਵੀ ਰਹਿਤ ਰਹਿਣਗੇ ਤੇ ਇੱਕ ਵਧੀਆ ਖਿਡਾਰੀਆਂ ਵਾਂਗੂ ਜਿਹੜਾ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ?
ਜੀ, ਆਪ ਜੀ ਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਪੂਰੇ ਅਟਾਰੀ ਹਲਕੇ ਵਿੱਚ ਹੁਣ ਤੱਕ 60 ਪਲੇ ਗਰਾਊਂਡਾਂ ਅਪਰੂਵ ਹੋ ਗਈਆਂ ਨੇ। ਹਰ ਪਿੰਡ 'ਚ ਉਹਨਾਂ ਦੀ ਲੋੜ ਦੇ ਮੁਤਾਬਿਕ 25, 30, 40, 50, 60, 70 ਲੱਖ ਰੁਪਇਆ ਇੱਕ ਇੱਕ ਪਿੰਡ ਨੂੰ ਮਿਲ ਚੁੱਕਿਆ ਜੀ। ਉਹ ਜ਼ਰੂਰ ਮੇਰਾ ਖਿਆਲ ਅਗਲੇ 2 ਮਹੀਨਿਆਂ ਤੱਕ ਤਿਆਰ ਹੋ ਜਾਏਗੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਵੇਂ ਸਿੱਖਿਆ, ਨਸ਼ੇ ਤੋਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਏਗੀ, ਖੇਡਾਂ ਵੀ ਉਸੇ ਤਰ੍ਹਾਂ ਹੀ ਨੇ। ਔਰ ਅਸੀਂ ਪਿਛਲੇ ਮਹੀਨੇ ਵੀ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਜੀ ਨੇ ਅਨਾਉਂਸ ਕੀਤਾ ਸੀ ਕਿ ਸਾਡੇ ਤਿੰਨ ਓਲੰਪਿਕ ਖਿਡਾਰੀ ਹਾਕੀ ਦੇ ਅਟਾਰੀ ਤੋਂ ਸਾਡੀ ਭਾਰਤ ਦੀ ਟੀਮ 'ਚ ਖੇਡ ਚੁੱਕੇ ਨੇ। ਉਹਨਾਂ ਨੂੰ ਜੋ ਉਹਨਾਂ ਨੇ ਜਿਸ ਰਾਹ ਤੇ ਲੋਕਾਂ ਨੂੰ ਚਲਾਇਆ ਹੈ, ਉਹਨਾਂ ਵਾਸਤੇ ਅਸੀਂ ਅਟਾਰੀ ਹਾਕੀ ਗਰਾਊਂਡ ਨੂੰ ਨਵੇਂ ਟਰਫ ਦਾ ਤੋਹਫਾ ਦਿੱਤਾ। ਪੰਜਾਬ ਸਰਕਾਰ ਦਾ ਉਹਦਾ ਬਹੁਤ ਬਹੁਤ ਧੰਨਵਾਦ ਹੈ। ਹੋਰ ਜੀ?
ਬਸ ਬਾਕੀ ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਹੈ? ਕਿਉਂਕਿ ਅਜਨਾਲਾ ਸਾਹਿਬ ਨਾਲ ਹਲਕੇ ਦੇ ਲੋਕ ਪਿਆਰ ਵੀ ਕਰਦੇ ਨੇ ਐਮਐਲਏ ਸਾਹਿਬ ਨਾਲ, ਤੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਜਿਹੜਾ ਵਾ 2027 ਦੇ ਵਿੱਚ ਲੱਗਦਾ ਕਿ ਫਿਰ ਇੱਕ ਮੁੜ ਤੋਂ ਜਿਹੜਾ ਵਾ ਇਹ ਬਾਜੀ ਮਾਰੀ ਜਾਏਗੀ ਆਮ ਆਦਮੀ ਪਾਰਟੀ?
ਮੈਂ ਇਹ ਗੱਲ ਤੁਹਾਨੂੰ ਇਹ ਬਾਈਟ ਤੋਂ ਪਹਿਲਾਂ ਹੀ ਸ਼ੁਰੂ ਤੋਂ ਹੀ ਦੱਸਦਾ ਕਿ ਲੋਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਵੇਖ ਕੇ, ਉਹਨਾਂ ਵੱਲੋਂ ਪਿਆਰ ਵੇਖ ਕੇ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ, ਅਸੀਂ ਸਿਰਫ ਇਹ ਚੋਣਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਨਹੀਂ, ਉਹਨਾਂ ਨੇ ਸਾਨੂੰ ਪਹਿਲਾਂ ਹੀ ਭਰੋਸਾ ਦੇ ਦਿੱਤਾ ਕਿ 2027 ਵਿੱਚ ਆਉਣ ਵਾਲੀਆਂ ਚੋਣਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਮੁੜ ਆਵੇਗੀ।
ਪਹਿਲਾਂ ਗੁਰਫਤਿਹ। ਮੈਂ ਨਾ ਲਵਪ੍ਰੀਤ ਵਰਪਾਲ ਹਾਂ। ਆਮ ਆਦਮੀ ਪਾਰਟੀ ਨੇ ਮੈਨੂੰ ਨਿਮਾਣੇ ਨੂੰ ਜ਼ਿੰਮੇਵਾਰੀ ਦਿੱਤੀ ਹੈ। ਮੈਂ ਉਮੀਦਵਾਰ ਆਮ ਆਦਮੀ ਪਾਰਟੀ ਦਾ ਵਰਪਾਲ ਕਲਾਂ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ। ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ ਆਪਣੇ ਹੀਰੇ ਵੀਰ ਦੇ ਘਰ। ਹੀਰਾ ਸਿੰਘ ਨੇ ਬਲਾਕ ਸੰਮਤੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਚਾਟੀਵਿੰਡ ਤੋਂ, ਜ਼ੋਨ ਚਾਟੀਵਿੰਡ ਤੋਂ, ਤੇ ਸੰਦੀਪ ਵੀਰ ਜੀ ਮਿੱਠਾ ਵੀਰ ਜੀ ਆਪਣੇ ਸਰਪੰਚ ਨੇ। ਜੇਕੇ ਭਾਜੀ ਆਏ, ਐਮਐਲਏ ਸਾਹਿਬ ਦੇ ਵੱਡੇ ਐਮਐਲਏ ਸਾਹਿਬ ਦੇ ਬੇਟੇ ਨੇ। ਇਹਨਾਂ ਦੀ ਰਹਿਨੁਮਾਈ ਹੇਠ ਸਾਰਾ ਚੱਲ ਰਿਹਾ ਹੈ, ਜਿਹੜੀ ਕੰਪੇਨ ਹੈ ਚੱਲ ਰਹੀ ਇਹਨਾਂ ਦੀ ਰਹਿਨੁਮਾਈ ਹੇਠ ਨਾ। ਤੇ ਇੱਥੇ ਅਸੀਂ ਇਕੱਠੇ ਹੋਏ ਹਾਂ ਸਾਰੇ ਭਰਾ, ਸਾਰੇ ਸੰਦੀਪ ਹੋਣੀ ਆ ਆਪਣੇ ਵੀਰ ਜੀ, ਕਿਉਂਕਿ ਇੱਥੋਂ ਦਾ ਇੱਕ ਕੈਂਡੀਡੇਟ ਖੜ੍ਹੇ ਆ, ਮਨਜੀਤ ਸਿੰਘ ਜੀ ਆ ਕੋਈ ਕੈਂਡੀਡੇਟ, ਉਹ ਖੜ੍ਹੇ ਨੇ ਅਕਾਲੀ ਦਲ ਵੱਲੋਂ, ਉਹਨਾਂ ਦਾ ਆਪਦਾ ਪਿੰਡ ਆ, ਪਰ ਇਹ ਸਾਰੇ ਭਰਾ ਆਪਣੇ ਨਾਲ ਡਟ ਕੇ ਖੜ੍ਹੇ ਆ। ਇਹਨਾਂ ਸਾਰੇ ਭਰਾਵਾਂ ਨੇ ਆਪਾਂ ਨੂੰ ਅੱਜ ਇੱਥੇ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਆਪਣੇ ਪਿੰਡ ਤੋਂ ਵੱਧ ਤੋਂ ਵੱਧ ਲੀਡ, ਸਾਰੇ ਜ਼ੋਨ ਦੀ ਸਭ ਤੋਂ ਜ਼ਿਆਦਾ ਲੀਡ ਚਾਟੀਵਿੰਡ ਪਿੰਡ ਤੋਂ ਕੱਢ ਕੇ ਦੇਵਾਂਗੇ। ਤੁਸੀਂ ਵੇਖੋਗੇ ਬਕਸਿਆਂ ਦੇ ਵਿੱਚ ਕੀ ਹੁੰਦਾ, ਕਿਉਂਕਿ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਸਿੱਖ ਧਰਮ ਵੱਲ ਝਾਤੀ ਮਾਰਦੇ ਹਾਂ ਤਾਂ ਹਰਿਮੰਦਰ ਸਾਹਿਬ ਤੋਂ 328 ਸਰੂਪ ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ ਨੇ, ਅੱਜ ਤੱਕ ਉਹਨਾਂ ਦਾ ਕੁਛ ਪਤਾ ਨਹੀਂ ਚੱਲ ਰਿਹਾ ਕਿੱਥੇ ਗਏ ਨੇ। ਬਰਗਾੜੀ ਕਾਂਡ ਤੁਸੀਂ ਵੇਖਿਆ, ਸਾਰੇ ਜਾਣਦੇ ਭਲੀ ਭਾਂਤ। ਉੱਥੇ ਇਹਨਾਂ ਨੇ 1984 ਵਾਲਾ ਮਾਹੌਲ ਕਰਤਾ ਅਕਾਲੀ ਦਲ ਨੇ। ਫਿਰ ਵੀ ਅਕਾਲੀ ਦਲ ਵਾਲੇ ਅੱਜ ਵੀ ਪਤਾ ਨਹੀਂ ਕਿਹੜਾ ਮੂੰਹ ਲੈ ਕੇ ਸਾਡੇ ਸਿੱਖਾਂ ਦੇ ਘਰਾਂ 'ਚ ਵੋਟਾਂ ਮੰਗਣ ਜਾ ਰਹੇ ਆ। ਤੇ ਪਤਾ ਨਹੀਂ, ਮੈਂ ਉਹਨਾਂ ਤੋਂ ਵੀ ਹੈਰਾਨ ਆ, ਮੈਂ ਚਲੋ ਕਿਸੇ ਦੀ ਨਿੰਦਾ ਨਹੀਂ ਕਰਦਾ ਕਿ ਲੋਕ ਵੀ ਕਿਵੇਂ ਇਹਨਾਂ ਦਾ ਸਮਰਥਨ ਦੇ ਰਹੇ ਆ। ਪਰ ਤੁਸੀਂ ਵੇਖਿਓ, 17 ਤਰੀਕ ਨੂੰ ਰਿਜ਼ਲਟ ਆ, ਇਹ 14 ਸ਼ਾਮ ਨੂੰ ਹੀ ਰਿਜ਼ਲਟ ਆ ਜਾਣਾ ਇਸ ਜ਼ੋਨ ਦਾ। ਤੇ ਆਪਾਂ ਇਸ ਜ਼ੋਨ ਤੋਂ ਬਹੁਤ ਵੱਡੀ ਲੀਡ ਕੱਢ ਕੇ ਅਕਾਲੀ ਦਲ ਨੂੰ ਬਿਲਕੁਲ ਥੱਲੇ ਸੁੱਟ ਕੇ ਇਹ ਸਾਬਤ ਕਰ ਦਾਂਗੇ ਕਿ ਇਸ ਜ਼ੋਨ ਦੇ, ਸਿੱਖ ਜ਼ੋਨ ਦੇ ਲੋਕ ਅੱਜ ਵੀ ਉਸ ਚੀਜ਼ ਦੀ ਵਿਰੋਧਤਾ ਕਰ ਰਹੇ ਆ ਜਿਨ੍ਹਾਂ ਨੇ ਸਿੱਖਾਂ ਨਾਲ ਏਡਾ ਵੱਡਾ ਘਾਣ ਕੀਤਾ ਵਾ। ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕਾਂ ਨੇ ਵੋਟਾਂ ਪਾ ਕੇ ਵੱਧ ਤੋਂ ਵੱਧ ਲੀਡ ਨਾਲ ਆਪਾਂ ਨੂੰ ਜਿਤਾਇਆ। ਇੰਨੀਆਂ ਬੇਨਤੀਆਂ ਪ੍ਰਵਾਨ।
ਬੋਲੇ ਸੋ ਨਿਹਾਲ।
ਲੋਕਾਂ ਵੱਲੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ, ਸਰਪੰਚ ਚਾਟੀਵਿੰਡ ਬੋਪਾਰਾਏ। ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਜੀ ਦੇ ਬੇਟੇ ਦਾ ਧੰਨਵਾਦ ਕਰਦਾ, ਜੋ ਕਿ ਜਿਹੜੇ ਸਾਡੇ ਵਿੱਚ ਪਹੁੰਚੇ ਆ ਤੇ ਜਿਹੜੀਆਂ ਇਹਨਾਂ ਨੇ ਸਾਨੂੰ ਤੋਹਫੇ ਦਿੱਤੇ ਜੀ, ਜਿਨ੍ਹਾਂ ਨੂੰ ਖੁਸ਼ ਹੋ ਕੇ ਜਿਨ੍ਹਾਂ ਨੇ ਸਾਡਾ ਕੈਂਡੀਡੇਟ ਹੀਰਾ ਸਿੰਘ ਜੀ ਤੇ ਲਵਪ੍ਰੀਤ ਸਿੰਘ ਜੀ ਨੂੰ ਜਿਤਾਉਣਾ ਆ। ਇੱਕ ਤੇ ਇਹਨਾਂ ਨੇ ਪਲੇ ਗਰਾਊਂਡ ਵਾਸਤੇ ਸਾਨੂੰ 41 ਲੱਖ ਰੁਪਈਆ ਜਿਹੜਾ ਗ੍ਰਾਂਟ ਦਿੱਤੀ ਹੈ ਜੀ, ਠੀਕ ਹੈ ਜੀ। ਦੂਸਰਾ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਇਸ ਮਹੀਨੇ ਦੇ ਵਿੱਚ ਚਾਟੀਵਿੰਡ ਦੀਆਂ ਤਿੰਨ ਸੜਕਾਂ ਜਿਹੜੀਆਂ ਉਹ ਚਾਲੂ ਹੋ ਜਾਣਗੀਆਂ। ਤੇ ਅਸੀਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਲਵਪ੍ਰੀਤ ਸਿੰਘ ਵਰਪਾਲ ਤੇ ਹੀਰਾ ਸਿੰਘ ਚਾਟੀਵਿੰਡ ਨੂੰ ਪੂਰੇ ਓਕੇ ਰਿਪੋਰਟ ਤੇ ਜਿਤਾਵਾਂਗੇ ਜੀ। ਹਾਂਜੀ।
ਤੇ ਇਹਨਾਂ ਦੀ ਝੋਲੀ ਦੇ ਵਿੱਚ ਜਿੱਤ ਵਾਲਾ ਜਿਹੜਾ ਹਾਰ
ਬਿਲਕੁਲ ਪਾਵਾਂਗੇ ਜੀ। ਅੱਗੇ ਵੀ ਪਾਈਆਂ ਸੀ, ਐਮਐਲਏ ਸਾਹਿਬ ਨੂੰ ਵੀ ਪੂਰੀ ਲੀਡ ਦੇ ਉੱਤੇ ਅਸੀਂ ਜਿਤਾਇਆ ਸੀ।
ਹਾਂਜੀ ਹਾਂਜੀ।
ਤੇ ਹੁਣ ਗਾਂਹ ਵੀ ਅਸੀਂ ਇਹਨਾਂ ਭਰਾਵਾਂ ਨੂੰ ਵੀ ਪੂਰੀ ਫੁੱਲ ਲੀਡ ਦੇ ਉੱਤੇ ਜਿਤਾਵਾਂਗੇ ਜੀ।